ਸਾਨੂੰ ਜੀ ਇਹ tractor ਬੜਾ ਵਧੀਆ ਲੱਗਦਾ।
ਹਾਂਜੀ।
Sonalika ਅਸੀਂ ਪਹਿਲਾਂ ਵੀ ਇੱਕ ਸਾਡੇ ਕੋਲ ਛੋਟਾ Sonalika ਵਾ।
ਅੱਛਾ ਜੀ।
ਅਸੀਂ 855 ਸਾਡੇ ਕੋਲ tractor ਸੀ ਸਵਰਾਜ ਵਾਲਿਆਂ ਦਾ, ਉਹ ਅਸੀਂ ਦੇ ਦਿੱਤਾ ਹੁਣ।
ਜੀ। ਅੱਛਾ ਜੀ।
ਦੇ ਕੇ ਤੇ ਅਸੀਂ ਇਹ ਲੈ ਲਿਆ। ਮਤਲਬ ਇੱਕ ਹੀ ਪਿੰਡ ਵਿੱਚ ਸਾਡੇ 5 tractor ਅੱਜ ਆਏ Sonalika. ਖਰਚਾ ਵੀ ਇਹਦਾ ਘੱਟ ਹੈ, ਡੀਜ਼ਲ ਖਰਚਾ ਵੀ ਘੱਟ ਹੈ। ਇਹ ਉਹਦੇ ਨਾਲ ਕੰਮ ਵਧੀਆ ਕਰਦਾ, ਜ਼ਿਆਦਾ ਕਰਦਾ ਕੰਮ। ਹਰ ਮਤਲਬ ਜੋ ਇਹਦੇ ਹੁਣ ਮਗਰ ਮਰਜ਼ੀ ਪਾ ਦਿਓ, ਸੁਪਰ ਸੀਡਰ ਪਾ ਦਿਓ, ਜਿੱਡਾ ਮਰਜ਼ੀ ਰੋਟਾਵੇਟਰ ਪਾ ਦਿਓ, ਟਰਾਲੀ ਜਿੱਡੀ ਮਰਜ਼ੀ ਪਾ ਦਿਓ, ਕੋਈ ਗੱਲ ਨਹੀਂ ਇਹਨੂੰ।
ਅੱਛਾ, ਵੱਖਰਾ ਅੱਛਾ। ਅੱਛਾ, ਠੀਕ ਹੈ।
ਸਾਡੇ ਤੇ ਅੱਗੇ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਮਤਲਬ ਹਰ ਇੱਕ ਦੀ ਹੁਣ ਖਿੱਚ 4x4 ਨੂੰ ਹੋਈ ਹੈ ਤੇ ਜ਼ਿਆਦਾ ਰੁਝਾਨ ਜਿਹੜਾ ਲੋਕਾਂ ਦਾ Sonalika ਵੱਲ ਹੈ।
ਤੇ Sonalika ਇੰਨਾ ਵਧੀਆ tractor ਆ ਵੀ ਭਾਵੇਂ ਇਹਨੂੰ ਜਿੰਨਾ ਮਰਜ਼ੀ ਦੱਬ ਕੇ ਵਾਹ ਲਓ, ਜੋ ਮਰਜ਼ੀ ਕਰ ਲਓ, ਇਹਨੂੰ ਹੁੰਦਾ ਹੀ ਕੁਝ ਨਹੀਂ ਆ।
ਤੇ ਚੱਲਣ ਦੇ ਵਿੱਚ ਬਹੁਤ ਵਧੀਆ। ਹੁਣ ਸਾਡਾ ਮਨ ਕੀਤਾ ਸੀ ਕਿ ਨਵੀਂ ਤਕਨੀਕ ਜੋ ਇਹਨਾਂ ਨੇ ਕੀਤੀ ਹੈ Sonalika ਵਾਲਿਆਂ ਨੇ, ਇਹਨਾਂ ਦਾ ਨਵਾਂ ਮਾਡਲ tractor ਚਲਾਇਆ ਜਾਵੇ। ਸੋ ਅਸੀਂ 60 tractor DI ਉਹ Sonalika Tarn Taran ਏਜੰਸੀ ਦੇ ਵਿੱਚੋਂ ਖਰੀਦਿਆ ਏ ਤੇ ਬਹੁਤ ਵਧੀਆ ਪਰਫਾਰਮੈਂਸ ਹੈ ਤੇ ਗਾਈਡੈਂਸ ਵੀ ਬਹੁਤ ਵਧੀਆ ਹੈ ਤੇ ਇਹਨਾਂ ਦੀ ਜਿਹੜੀ ਸਰਵਿਸ ਉਹ ਵੀ ਬਹੁਤ ਵਧੀਆ। ਮੈਂ
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਨ ਜਾ ਰਹੇ ਹਾਂ ਕਿਸਾਨ ਦਾ ਪੁੱਤ tractor. kheta da raja ਵੀ ਕਿਹਾ ਜਾਂਦਾ ਹੈ ਤੇ ਕਿਸਾਨ ਦਾ ਪੁੱਤ ਤੇ ਕਿਸਾਨ ਦੀ ਜਿੰਦ ਜਾਨ ਹੁੰਦਾ ਹੈ tractor. ਕਿਸਾਨ ਇੱਕ ਪਿੰਡ ਦੇ ਵਿੱਚ 5 tractor ਲੈ ਕੇ ਆਏ ਨੇ ਤੇ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ Sonalika tractor ਜਿਹੜਾ ਵਾ ਕਿਸਾਨਾਂ ਦੀ ਪਹਿਲੀ ਪਸੰਦ ਮੰਨਿਆ ਜਾਂਦਾ ਤੇ Sonalika ਹੀ ਉਹਨਾਂ ਨੇ ਜਿਹੜਾ ਵਾ ਇੱਕ ਪਿੰਡ ਦੇ ਵਿੱਚ 5 tractor ਲਿਆਉਣ ਦਾ ਕਿਉਂ ਫੈਸਲਾ ਲਿਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਿਸਾਨ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
5 tractor ਇੱਕ ਪਿੰਡ ਦੇ ਵਿੱਚ ਕਿਵੇਂ ਮਨ ਦੇ ਵਿੱਚ ਆਇਆ ਕਿ Sonalika ਹੀ ਕਿਉਂ ਅੱਜ ਗੁਰੂ ਕਿਰਪਾ ਟਰੈਕਟਰ ਤਰਨਤਾਰਨ ਤੋਂ ਜਿਹੜੇ ਲੈਂਦੇ ਨੇ?
ਸਾਨੂੰ ਜੀ ਇਹ tractor ਬੜਾ ਵਧੀਆ ਲੱਗਦਾ।
ਹਾਂਜੀ।
Sonalika ਅਸੀਂ ਪਹਿਲਾਂ ਵੀ ਇੱਕ ਸਾਡੇ ਕੋਲ ਛੋਟਾ Sonalika ਵਾ।
ਅੱਛਾ ਜੀ।
ਅਸੀਂ 855 ਸਾਡੇ ਕੋਲ tractor ਸੀ ਸਵਰਾਜ ਵਾਲਿਆਂ ਦਾ, ਉਹ ਅਸੀਂ ਦੇ ਦਿੱਤਾ ਹੁਣ।
ਜੀ। ਅੱਛਾ ਜੀ।
ਦੇ ਕੇ ਤੇ ਅਸੀਂ ਇਹ ਲੈ ਲਿਆ। ਮਤਲਬ ਇੱਕ ਹੀ ਪਿੰਡ ਵਿੱਚ ਸਾਡੇ 5 tractor ਅੱਜ ਆਏ Sonalika.
ਕਿਹੜਾ ਪਿੰਡ ਤੁਹਾਡਾ ਜੀ?
ਪੰਡੋਰੀ ਰਣ ਸਿੰਘ ਜੀ। ਮੈਨੂੰ ਵਧੀਆ ਲੱਗਾ ਨਾ tractor. ਮਤਲਬ ਹਰ ਇੱਕ
4x4 ਇਹਦੇ ਚ ਡਿਫਰੈਂਟ ਕੀ ਲੱਗਾ ਤੁਹਾਨੂੰ, 4x4 ਕਿਉਂ ਲਿਆ?
ਇਹ ਡਿਫਰੈਂਸ ਇਹ ਹੈ ਕਿ ਸਭ ਤੋਂ tractor ਇੱਕ ਤੇ ਰੇਟ ਦੇ ਸੇਮ ਵਧੀਆ ਵਾ, ਮਤਲਬ ਜਿੰਨਾ ਕੁ ਸਾਨੂੰ ਲੱਗਦਾ।
ਅੱਛਾ ਜੀ। ਅੱਛਾ।
ਤੇ ਦੂਜੀ ਗੱਲ ਵੀ ਦੂਜਿਆਂ ਨਾਲ ਸਾਨੂੰ ਵਧੀਆ ਲੱਗਾ tractor, ਖਰਚਾ ਵੀ ਇਹਦਾ ਘੱਟ ਹੈ, ਡੀਜ਼ਲ ਖਰਚਾ ਵੀ ਘੱਟ ਹੈ। ਇਹ ਉਹਦੇ ਨਾਲ ਕੰਮ ਵਧੀਆ ਕਰਦਾ, ਜ਼ਿਆਦਾ ਕਰਦਾ ਕੰਮ। ਹਰ ਮਤਲਬ ਜੋ ਇਹਦੇ ਹੁਣ ਮਗਰ ਮਰਜ਼ੀ ਪਾ ਦਿਓ, ਸੁਪਰ ਸੀਡਰ ਪਾ ਦਿਓ, ਜਿੱਡਾ ਮਰਜ਼ੀ ਰੋਟਾਵੇਟਰ ਪਾ ਦਿਓ, ਟਰਾਲੀ ਜਿੱਡੀ ਮਰਜ਼ੀ ਪਾ ਦਿਓ, ਕੋਈ ਗੱਲ ਨਹੀਂ ਇਹਨੂੰ।
ਅੱਛਾ, ਵੱਖਰਾ ਅੱਛਾ। ਅੱਛਾ, ਠੀਕ ਕਿੰਨੀ ਤੁਹਾਡੀ
ਖੇਤੀ ਸਾਡੇ ਕੋਲ ਹੈਗੀ 15 ਕਿੱਲੇ ਦੀ ਜੀ।
ਤੇ ਕਿਵੇਂ ਫਸਲਾਂ ਕਿਵੇਂ ਕਿਵੇਂ ਕਿਹੜੀ ਬੀਜਦੇ ਜ਼ਿਆਦਾ?
ਫਸਲ ਤੇ ਅਸੀਂ ਜ਼ਿਆਦਾ ਕਣਕ ਝੋਨੇ ਦੀ ਬੀਜਦੇ ਹਾਂ ਜੀ।
ਅੱਛਾ।
ਹਾਂ,
ਤੇ ਨਾਲ ਜਿੱਦਾਂ ਆਲੂ ਮਟਰ ਵਗੈਰਾ ਜਦੋਂ ਕਾਫੀ ਹੈਵੀ ਜਿੱਦਾਂ ਸੰਦ ਪਾ ਸਕਦੇ ਮਗਰ ਦੇ?
ਹਾਂ, ਪਾ ਸਕਦੇ ਹਾਂ, ਜਿਹੜਾ ਮਰਜ਼ੀ ਸੰਦ ਮਗਰ ਪਾ ਸਕਦੇ ਹਾਂ।
ਤੇ ਏਜੰਸੀ ਵੱਲੋਂ ਕਿਵੇਂ ਦੀ ਆਫਰ ਦਿੱਤੀਆਂ ਨਾਲ ਫਿਰ?
ਏਜੰਸੀ ਵੱਲੋਂ ਮਤਲਬ ਸਾਨੂੰ ਵਧੀਆ ਆਫਰ ਦਿੱਤੀ ਹੈ ਜਿੰਨਾ।
ਅੱਛਾ ਜੀ।
ਹਾਂ, ਜੋ ਜੋ ਇਹਦੇ ਨਾਲ ਸਾਨੂੰ ਸਮਾਨ ਚਾਹੀਦਾ ਉਹਨਾਂ ਵਗੈਰਾ, ਕਿੱਟ ਵਗੈਰਾ ਸਾਰਾ ਕੁਝ ਦਿੱਤਾ। ਹਾਂ।
ਤੇ ਇੱਕ 4x4 ਦੀ ਖਾਸੀਅਤ ਜਿਹੜੀ ਆ, ਟਾਇਰ ਕਾਫੀ ਵੱਡੇ ਲੱਗਦੇ ਨੇ 4x4 ਦਾ, ਕਿਦਾਂ ਇਹ ਜ਼ਿਆਦਾ ਜਿੱਦਾਂ ਗੰਨੇ ਵਾਲਾ, ਇਹ ਤਾਂ ਕਹਿ ਸਕਦੇ ਗੰਨੇ ਦੀ ਖਿਚਾਈ ਕਰਨ ਵਾਸਤੇ ਹੁੰਦਾ ਵਾ।
ਹੂੰ ਹੂੰ
ਤੇ ਇਹਦੇ ਵਿੱਚ ਜਿੱਦਾਂ ਮੰਨ ਲਓ ਗੰਨੇ ਗੁੰਨੇ ਖਿਚਾਈ ਤੇ ਤੁਹਾਡੇ ਗੰਨੇ ਗੁੰਨੇ ਲੱਗਦਾ ਇੱਧਰ?
ਨਹੀਂ, ਸਾਡੇ ਗੰਨਾ ਨਹੀਂ ਲੱਗਦਾ। ਵੈਸੇ ਸਾਨੂੰ ਇਹ ਮਤਲਬ ਇਹ ਜਿੱਦਾਂ ਅਸੀਂ ਖੇਤੀ ਕਰਦੇ ਆ ਨਾ, ਉਹਦੇ 'ਚ ਸਾਨੂੰ 4x4 ਦੀ ਜ਼ਰੂਰਤ ਹੈ।
ਹਾਂਜੀ, 4x4 ਜ਼ਰੂਰਤ ਹੈ।
ਹਾਂ,
ਤੇ ਨਾਲ ਹੋਰ ਤੁਸੀਂ ਸੰਦ ਕਿਹੜੇ ਕਿਹੜੇ ਰੱਖੇ ਨਾਲ ਫਿਰ ਇਹਦੇ ਖਿਚਾਈ ਕਰਨ ਵਾਸਤੇ?
ਖਿਚਾਈ ਕਰਨਾ ਸੁਪਰ ਸੀਡਰ ਹੈ।
ਅੱਛਾ।
ਦੂਜਾ ਮਤਲਬ ਅਸੀਂ ਪਲਾਓ ਹੁੰਦੇ ਇੱਕ, ਮਿਕਸਚਰ ਹੁੰਦਾ ਹੈ, ਰੋਟਾਵੇਟਰ ਹੁੰਦਾ ਹੈ, ਮਤਲਬ ਵੱਡੀਆਂ ਸੰਦ ਜਿੰਨੇ ਮਤਲਬ ਇਹਦੇ ਮਗਰ ਪੈਣੇ ਉਹ ਸਾਰਾ ਕੁਝ ਵੱਡਾ ਹੀ ਹੈ ਜੀ।
ਅੱਛਾ। ਅੱਛਾ।
ਹਾਂ।
ਕਈ ਵਾਰ ਕਹਿ ਸਕਦੇ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਵਿਦੇਸ਼ਾਂ ਵੱਲ ਜਾ ਰਹੀ ਆ। ਜੇਕਰ ਆਪਾਂ ਇੱਥੇ ਖੇਤੀ ਕਰਦੇ ਆ ਤੇ ਆਪਣੇ ਕੋਲ ਜਿਹੜੀਆਂ ਮਸ਼ੀਨਰੀਆਂ ਆਪਾਂ ਦੇਖਦੇ ਆ ਕਿ ਆਪਣੇ ਲਹਿੰਦੇ ਪੰਜਾਬ ਵਾਲੇ ਪਾਸੇ ਵੇਖਿਆ ਜਾਵੇ, ਉਹ ਟਰੈਕਟਰਾਂ ਆਪਣੀਆਂ ਵੇਖ ਕੇ ਨਾ ਵੀਡੀਓ ਤੇ ਬਹੁਤ ਮੈਂ ਵੀ ਅਕਸਰ ਵੀਡੀਓ ਦੇਖਦਾ ਕਿ ਉਹ ਕਹਿੰਦੇ ਨੇ ਕਿ ਚੜ੍ਹਦੇ ਪੰਜਾਬ ਵਾਲੇ ਪਾਸੇ tractor ਨਵੇਂ ਨੇ ਕਿਹਾ ਲਿਸ਼ਕਦੇ ਆ, ਤੇ ਹੁਣ ਤਾਂ Sonalika ਦੇ ਗਾਣੇ ਵੀ ਆ ਗਏ ਆ ਕਿ Sonalika ਇਹ ਜਿਹੜਾ ਵਾ ਨੀਲਾ ਬੇਦਾਗ ਚਾਹੀਦਾ।
ਹੂੰ ਹਾਂਜੀ ਹਾਂਜੀ
ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਹਾਂ, ਨਹੀਂ ਨਹੀਂ, ਵਧੀਆ ਜੀ। ਸਾਡੇ ਤੇ ਅੱਗੇ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਮਤਲਬ ਹਰ ਇੱਕ ਦੀ ਹੁਣ ਖਿੱਚ 4x4 ਨੂੰ ਹੋਈ ਹੈ ਤੇ ਜ਼ਿਆਦਾ ਰੁਝਾਨ ਜਿਹੜਾ ਲੋਕਾਂ ਦਾ Sonalika ਵੱਲ ਹੈ, Sonalika ਵੱਲ ਹੈ।
Sonalika ਵਾਸਤੇ ਇਹ ਚ ਅਲੱਗ-ਅਲੱਗ ਮਾਡਲ ਦੇ ਤੇ ਅੱਜ ਪਿੰਡ 'ਚ ਲਿਆਂਦੇ ਤੁਸੀਂ, ਇਹ ਅਲੱਗ-ਅਲੱਗ ਮਾਡਲ ਨੇ ਕਿ ਜਾਂ ਇਕੱਲੇ ਸੇਮ ਇੱਕੇ ਨਾਲ ਹੀ ਹੈ?
ਹਾਂ ਹਾਂਜੀ, ਤੇ ਸੇਮ ਹੀ ਮਤਲਬ ਇੱਕੋ ਮਾਡਲ ਲਿਆਂਦਾ ਸੀ ਅੱਜ, ਇਹ ਵਧੀਆ ਲੱਗਾ ਸਾਨੂੰ ਇਹ ਮਾਡਲ।
ਅੱਛਾ,
ਹਾਂ,
ਇਹਦੀ ਖਾਸੀਅਤ ਕੀ ਲੱਗੀ ਤੁਹਾਨੂੰ?
ਮਤਲਬ ਜਿੱਦਾਂ ਆਂਦੇ ਨਾ ਛੋਟੇ ਦਾ ਛੋਟਾ ਤੇ ਵੱਡੇ ਦਾ ਵੱਡਾ, ਉਹ ਚੀਜ਼ ਆ।
ਅੱਛਾ,
ਜਿੱਦਾਂ ਆਪਾਂ ਉਹ ਨੋਵਾ ਗੱਡੀ 'ਚ ਬਹਿ ਜਾਈਏ ਤੇ ਉਹ ਕਾਰ ਵੀ ਛੋਟੀ, ਮਰੂਤੀ ਵੀ ਆ ਤੇ ਵੱਡੀ ਗੱਡੀ ਵੀ ਆ।
ਹਾਂਜੀ। ਅੱਛਾ, ਇਹਦਾ ਇਹ ਅਲੱਗ ਡਿਫਰੈਂਟ ਜਿਹੜਾ ਗੇਅਰ ਲੱਗਿਆ ਤਾਂ ਕੀ?
ਇਹ ਸ਼ਟਲ ਗੇਅਰ ਹੈ ਜੀ, ਇੱਥੋਂ ਬੈਕ ਚੱਲ ਜਾਣਾ, ਇੱਥੋਂ ਹੀ ਪਿੱਛੇ ਚੱਲ ਜਾਣਾ, ਇੱਥੋਂ ਮਤਲਬ ਬੈਕ ਤੇ ਇੱਥੋਂ ਅੱਗੇ।
ਅੱਛਾ ਜੀ, ਅਲੱਗ ਗੇਅਰ। ਅੱਛਾ,
ਹਾਂ, ਬਾਰ-ਬਾਰ ਗੇਅਰ ਪਾਉਣ ਦੀ ਲੋੜ ਨਹੀਂ ਇਹਨੂੰ ਸਾਨੂੰ।
ਬਾਰ-ਬਾਰ ਗੇਅਰ ਪਾਉਣ ਦੀ ਲੋੜ ਹੀ ਨਹੀਂ। ਅੱਛਾ, ਜਿਵੇਂ ਕਿਸਾਨਾਂ ਨਾਲ ਗੱਲਬਾਤ ਕਰ ਰਹੇ ਸੀਗੇ ਕਿ ਲਗਾਤਾਰ ਕਿਸਾਨ ਜਿਹੜੇ Sonalika ਤੇ ਜਿਹੜੇ ਆ ਪਹਿਲੀ ਪਸੰਦ ਬਣਦੀ ਜਾ ਰਹੀ ਹੈ।
ਹਾਂ।
Sonalika tractor ਅਕਸਰ ਕਿਸਾਨ ਕਿਉਂ ਲੈ ਰਹੇ ਨੇ? ਇੱਕ ਪਿੰਡ ਦੇ ਵਿੱਚ 5 Sonalika tractor ਅੱਜ ਗਏ ਨੇ ਤੇ ਕਿਸਾਨ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਅਮਰਤਵੀਰ ਸਿੰਘ।
ਅਮਰਤ ਜੀ, ਅੱਜ ਗੱਲ ਕੀਤੀ ਜਾਵੇ 5 Sonalika ਇੱਕ ਪਿੰਡ ਦੇ ਵਿੱਚ, ਵੱਡੀ ਗੱਲ ਹੈ ਕਿ ਕਿਸਾਨਾਂ ਨੇ 4x4 ਹੀ ਕਿਉਂ ਲਿਆ ਅੱਜ?
ਵੀਰ ਜੀ, ਜਿਹੜੀ ਚੀਜ਼ ਵਧੀਆ ਹੋਵੇ ਨਾ, ਉਹਦੀ ਆਪਾਂ ਨੂੰ ਮਾਰਕੀਟਿੰਗ ਕਰਨ ਦੀ ਲੋੜ ਨਹੀਂ ਪੈਂਦੀ, ਉਹ ਵੇਖ ਕੇ ਪਤਾ ਲੱਗ ਜਾਂਦਾ ਵਾ।
ਹਾਂਜੀ ਜੀ ਜੀ।
ਅਸੀਂ Sonalika 15 ਸਾਲ ਚਲਾਇਆ tractor.
ਅੱਛਾ।
ਆਮ tractor ਆ ਜਿਹੜੇ ਜਦੋਂ ਇੱਕ ਹੱਥ ਰਵੇ ਤੇ ਵਧੀਆ ਗੱਲ ਹੈ, ਤਾਂ ਜਦੋਂ ਬਾਰ-ਬਾਰ ਕਦੀ ਕੋਈ ਕਦੀ ਕੋਈ ਚਲਾਵੇ ਤੇ ਖਰਾਬ ਹੁੰਦੇ। Sonalika ਇੰਨਾ ਵਧੀਆ tractor ਆ ਵੀ ਭਾਵੇਂ ਇਹਨੂੰ ਜਿੰਨਾ ਮਰਜ਼ੀ ਦੱਬ ਕੇ ਵਾਹ ਲਓ, ਜੋ ਮਰਜ਼ੀ ਕਰ ਲਓ, ਇਹਨੂੰ ਹੁੰਦਾ ਹੀ ਕੁਛ ਨਹੀਂ ਆ।
ਓਕੇ।
ਇੰਨਾ ਵਧੀਆ tractor ਹੈ।
ਤੇ ਜਿਹੜੇ 5 tractor ਲਏ ਆ ਕਿਸਾਨਾਂ ਨੇ, ਕਿਵੇਂ ਸਲਾਹ ਬਣੀ ਕਿ 5 tractor ਕਦੇ ਕਿੱਥੇ ਨਾ ਜਾਣਾ ਜੀ?
ਵੇਖੋ ਜੀ, ਸਲਾਹ ਤੇ ਕੋਈ ਖਾਸ ਨਹੀਂ ਹੈਗੀ। ਇਸ ਤਰ੍ਹਾਂ ਬੈਠੇ ਆ ਤੇ ਬੈਠਿਆਂ ਬੈਠਿਆਂ ਨਵਾਂ ਮਾਡਲ ਲਾਂਚ ਹੋਇਆ ਏ ਬਿਲਕੁਲ ਹੁਣ।
ਅੱਛਾ। ਓਕੇ।
ਤੇ tractor ਜਿਹੜਾ ਸਾਡੇ ਤੋਂ ਪਹਿਲਾਂ ਉਹ ਵੀ Sonalika ਸੀ, ਪਰ ਸਾਨੂੰ ਸਾਡੇ ਮਨ 'ਚ ਚਾਅ ਸੀ ਵੀ ਇਹਨੂੰ ਵੀ ਲੈ ਕੇ ਵੇਖੀਏ, ਨਵਾਂ ਮਾਡਲ ਲਾਂਚ ਹੋਇਆ, ਕੀ ਵਾਧਾ ਕੀਤਾ ਵਾ, ਕੀ ਆ ਕੀ ਨਹੀਂ, ਤਾਂ ਕਰਕੇ ਸਾਰੇ tractor ਲਏ।
ਅੱਛਾ ਅੱਛਾ। ਤੇ ਪਹਿਲਾਂ Sonalika ਸਾਡੇ ਪਹਿਲਾਂ tractor ਅੱਛਾ, ਲਗਾਤਾਰ
ਪਹਿਲਾਂ Sonalika ਸੀ, ਅਜੇ ਵੀ ਸਾਡੇ ਤੋਂ 60 Sonalika ਅਜੇ ਵੀ ਖਲੋਤਾ ਹੈ।
ਅੱਛਾ, ਨਾਲ ਤੇ ਇਸ tractor ਨਾਲ ਕਿਹੜਾ ਕੰਮ ਕੀਤਾ ਜਾਊ ਫਿਰ?
ਇਸ tractor ਦੇ ਨਾਲ ਤੁਸੀਂ ਜਿਹੜਾ ਮਰਜ਼ੀ ਕੰਮ ਕਰ ਲਓ, ਸੁਪਰ ਸੀਡਰ ਪਾ ਲਓ, ਮਿਕਸਚਰ ਪਾ ਲਓ, ਕੋਈ ਵੀ ਜਿਹੜਾ ਮਰਜ਼ੀ ਇਹ ਤੋਂ ਕੰਮ ਲੈ ਸਕਦੇ ਜੀ।
ਅੱਛਾ। ਅੱਛਾ। ਤੇ ਜ਼ਿਆਦਾ ਤੁਸੀਂ ਖੇਤੀ ਕਿਹੜੀ ਕਰਦੇ ਜੀ?
ਖੇਤੀ ਅਸੀਂ ਕਣਕ ਤੇ ਝੋਨੇ ਦੀ ਜ਼ਿਆਦਾ ਸਾਡੇ ਹੁੰਦੀ ਆ।
ਜ਼ਿਆਦਾ ਹੀ ਹੁੰਦੀ ਹੈ।
ਮੱਕੀ ਦੀ ਵੀ ਹੋ ਜਾਂਦੀ ਆ।
ਅੱਛਾ, ਕਿੰਨੀ ਕੁ ਆਪਣੀ ਖੇਤੀ ਆ?
ਸਾਡੀ ਹੈਗੀ 12 ਕਿੱਲਿਆਂ ਦੀ।
12 ਕਿੱਲਿਆਂ ਦੀ।
ਹੂੰ।
ਤੇ ਜਿਵੇਂ ਗੱਲ ਕੀਤੀ 4x4 ਦਾ ਇੱਕ ਟ੍ਰੈਂਡ ਬਣ ਚੁੱਕਾ 4x4 ਦਾ, ਇਹਦਾ ਡਿਫਰੈਂਟ ਕੀ ਦੇਖਦੇ ਹੋ?
ਨਹੀਂ ਵੀਰ ਜੀ, ਟ੍ਰੈਂਡ ਵੀ ਹੈਗਾ ਵਾ, ਪਰ ਇਹ ਸਮੇਂ ਦੇ ਮੁਤਾਬਕ ਚਾਹੀਦਾ ਵੀ ਆ। ਅੱਜ ਸੰਦ ਵੱਡੇ ਆ ਗਏ, ਸੁਪਰ ਸੀਡਰ ਜਿਹੜਾ ਵਾ ਜਦੋਂ ਆਪਾਂ ਪਾਉਂਦੇ ਆ tractor ਗਾੜੀਆਂ ਚੁੱਕੀ ਦੇ ਆ, ਕਿਸੇ ਨੇ ਮਿੱਟੀ ਦੀਆਂ ਬੋਰੀਆਂ ਭਰ ਕੇ ਰੱਖੀਆਂ, ਕਿਸੇ ਨੇ ਰੇਤਾਂ ਦੀਆਂ, ਕਈ ਕੁਝ ਭਰ ਕੇ ਰੱਖਿਆ, ਪਰ ਇਹ tractor ਜਦੋਂ ਸੁਪਰ ਸੀਡਰ ਪਾਓਗੇ ਕੋਈ ਇਹਨੂੰ ਮੁਸ਼ਕਲ ਨਹੀਂ ਹੋਣੀ।
ਹਾਂਜੀ। ਹੂੰ ਹੂੰ ਤੇ ਤੇਲ ਦੀ ਖਪਤ ਕਿੰਨੀ ਕੁ ਦੂਜੇ tractor ਨਾਲੋਂ?
ਤੇਲ ਦੀ ਖਪਤ ਇਹਦੀ ਦੂਜਿਆਂ ਨਾਲੋਂ ਘੱਟ ਹੀ ਆ ਜੀ। 4x4 ਜਦੋਂ ਓਵਰਲੋਡ ਚੱਲੂਗਾ ਉਦੋਂ ਖਪਤ ਹੁੰਦੀ ਹੈ, ਜਦੋਂ ਅੰਡਰਲੋਡ ਚੱਲਣਾ ਕੋਈ ਖਪਤ ਨਹੀਂ ਹੁੰਦੀ।
ਜਿਵੇਂ ਗੱਲ ਕਰ ਰਹੇ ਸੀਗੇ ਆਪਾਂ ਕਿ ਪਰਲੀ ਸਾਈਡ ਤੇ ਇੱਕ ਵੱਖਰਾ ਗੇਅਰ ਦਿੱਤਾ ਹੋਇਆ ਵਾ, ਕਿ ਇਸ ਗੇਅਰ ਦੇ ਨਾਲ ਦੂਜੇ tractor ਨਾਲੋਂ ਕਿੰਨਾ ਕੁ ਫਰਕ ਦੇਖਦੇ ਹੋ?
ਵੀਰ ਜੀ, ਕਿਤੇ ਟਰਾਲੀ ਫਸੀ ਹੋਵੇ ਜਾਂ ਕਿਤੇ ਕੁਛ ਹੋਵੇ, ਇਹ ਆਪਾਂ ਨੂੰ ਗੇਅਰ ਬਦਲਣ ਦੀ ਲੋੜ ਨਹੀਂ ਆ।
ਹੂੰ
ਸ਼ਟਰ ਗੇਅਰ ਤੋਂ ਬਸ ਉੱਥੋਂ ਹੀ ਆਪਾਂ ਨੂੰ ਗਾਂਹ ਤੇ ਪਿਛਾਂਹ, ਬੈਕ ਤੇ ਰਿਵਰਸ ਜਿੰਨਾ ਵੀ ਜੋ ਵੀ ਕਰ ਸਕਦੇ ਉੱਥੋਂ ਕਰ ਸਕਦੇ ਆਪਾਂ।
ਅੱਛਾ, ਫੁੱਲ ਸਪੀਡ ਤੇ ਕੰਮ ਕਰੇਗਾ।
ਫੁੱਲ ਸਪੀਡ 'ਚ ਕੰਮ ਕਰੂਗਾ,
ਬਾਕੀ ਜਿੱਦਾਂ ਤੀਜਾ ਗੇਅਰ, ਚੌਥਾ ਗੇਅਰ ਬਾਰ-ਬਾਰ ਲਾਉਣ ਦੀ ਲੋੜ ਨਹੀਂ ਪੈਗੀ।
ਕੋਈ ਲੋੜ ਨਹੀਂ ਪੈਣੀ ਵੀਰ ਜੀ। ਇੱਥੋਂ ਹੀ ਆਪਾਂ ਬਦਲ ਦੇਣਾ ਵਾ, ਇੱਥੋਂ ਹੀ ਆਪਾਂ ਕਰ ਦੇਣਾ ਵਾ, ਇਹਨੂੰ ਗਾਂਹ ਕਰ ਦਿਓ, ਪਿਛਾਂਹ ਕਰ ਦਿਓ, tractor ਆਪਣਾ ਉਸੇ ਵੇਲੇ।
ਮੈਂ ਪਹਿਲਾਂ ਗੱਲ ਕੀਤੀ ਸੀਗੀ, ਜਿੱਦਾਂ ਲਹਿੰਦੇ ਪੰਜਾਬ ਵਾਲੇ ਪਾਸੇ ਇੱਕ ਮੈਂ ਅਕਸਰ ਵੀਡੀਓ ਦੇਖਦਾ ਕਿ ਉਹ ਕਿਸਾਨ ਜਿਹੜੇ ਨੇ ਉਹ ਬਾਰ-ਬਾਰ ਇਹ ਗੱਲ ਕਹਿੰਦੇ ਨੇ ਕਿ ਚੜ੍ਹਦੇ ਪੰਜਾਬ ਵਾਲੇ ਪਾਸੇ tractor ਨਵੇਂ ਤੋਂ ਨਵੇਂ ਬੇਦਾਗ tractor ਮਿਲਦੇ ਨੇ, ਤੇ ਉਹ Song ਵੀ ਉਹੀ ਆ ਰਹੇ ਨੇ, Sonalika ਬੇਦਾਗ ਚਾਹੀਦਾ। ਕਿਵੇਂ ਦੇਖਦੇ ਹੋ?
ਵੀਰ ਜੀ, ਗੱਲ ਇਹ ਹੁੰਦੀ ਆ, ਆਪੋ ਆਪਣੀ ਸਾਂਭ ਸੰਭਾਲ ਤੇ ਹੁੰਦੀ ਆ।
ਹੂੰ
ਚੜ੍ਹਦੇ ਪੰਜਾਬ ਵਾਲੇ ਜਿਹੜੇ, ਉਹਨਾਂ ਨੂੰ ਇਹ ਸ਼ੌਂਕ ਆ ਵੀ ਸਾਡੀ ਕੋਈ ਵੀ ਚੀਜ਼ ਆ, ਇਕੱਲੇ tractor ਨਹੀਂ, ਮੋਟਰਸਾਈਕਲ ਰੱਖੇ, ਗੱਡੀਆਂ ਰੱਖੀਆਂ, ਉਹ ਸਾਰੇ ਲਿਸ਼ਕਦੀਆਂ ਰੱਖਦੇ ਆ।
ਹੂੰ ਹੂੰ
ਉਹਨਾਂ ਨੂੰ ਸਾਂਭ ਸੰਭਾਲ ਦੀ ਤੇ ਚਾਹੀਦੀ ਵੀ ਆ, ਜਦੋਂ ਇੰਨੇ ਪੈਸੇ ਲਾਏ ਆਪਾਂ ਸੰਦ ਦੇ ਤੇ ਸਾਂਭ ਸੰਭਾਲ ਚਾਹੀਦੀ ਆ, ਤੇ ਤਾਂ ਕਰਕੇ ਲਿਸ਼ਕਦੇ ਮਿਲਦੇ ਆ, ਲਿਸ਼ਕਦੇ ਮਿਲਦੇ ਗਾੜੀ।
ਹੂੰ ਹਾਂ, ਤੇ ਫਿਰ ਪਰਿਵਾਰ ਦੇ ਵਿੱਚ ਕਿਵੇਂ ਦਾ ਅੱਜ ਫਿਰ ਖੁਸ਼ੀ ਦਾ ਮਾਹੌਲ ਹੈ?
ਹਾਂ, ਅੱਜ ਤੇ ਬਹੁਤ ਵਧੀਆ ਮਾਹੌਲ ਹੈ ਜੀ, ਵਿਆਹ ਵਾਲਾ ਮਾਹੌਲ ਬਣਿਆ ਪਿਆ ਵਾ ਤੇ।
ਕਿਉਂਕਿ ਇੱਕ ਜਿਹੜਾ ਕਿਸਾਨ ਦਾ ਪੁੱਤ ਹੁੰਦਾ tractor ਕਹਿ ਦਿੰਦਾ।
ਬਿਲਕੁਲ ਜੀ ਬਿਲਕੁਲ, ਇਹਦੇ ਸਿਰ ਦੇ ਉੱਤੇ ਸਾਰੀ ਖੇਤੀ ਕਰਨੀ ਆ, ਸਾਰਾ ਕੁਝ ਕਰਨਾ ਵਾ, ਤੇ ਬਹੁਤ ਵਧੀਆ ਮਾਹੌਲ ਆ, ਯਾਰਾਂ ਦੋਸਤਾਂ ਦਾ, ਭੈਣ ਭਰਾਵਾਂ ਦਾ, ਪਰਿਵਾਰ ਦਾ ਬਹੁਤ ਵਧੀਆ ਮਾਹੌਲ ਬਣਿਆ ਵੀਰ ਜੀ।
ਹਾਂਜੀ, ਅੱਜ ਪਾਰਟੀ ਫਿਰ ਚੱਲੇਗੀ ਫੁੱਲ।
ਹਾਂਜੀ, ਪਾਰਟੀ ਚੱਲੂਗੀ, ਤੁਹਾਨੂੰ ਵੀ ਦੇਵਾਂਗੇ ਵੀਰ ਜੀ ਪਾਰਟੀ, ਫੁੱਲ ਕਰਦੇ ਆਪਾਂ।
ਲਓ ਜੀ, ਤੇ ਜਿਹੜੇ ਕਿਸਾਨ ਤੁਹਾਨੂੰ ਦੇਖ ਰਹੇ ਨੇ, ਅਕਸਰ ਵੀਡੀਓ ਵਾਇਰਲ ਹੁੰਦੀਆਂ ਨੇ, ਤੇ ਕਿਸਾਨਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਤੇ ਵੀਰ ਜੀ ਮੈਂ ਇਹੋ ਦੇਣਾ ਚਾਹੁੰਦਾ ਵਾਂ ਵੀ ਆਪਣੇ ਬਜਟ ਦੇ ਵਿੱਚ ਚੀਜ਼ ਲਓ ਜਿਹੜੀ ਵੀ ਲੈਣੀ ਆ।
ਜੀ
ਇਹ ਨਹੀਂ ਹੈਗੀ ਕਿ ਆਪਣੇ ਬਜਟ ਤੋਂ ਵੱਧ ਆਪਾਂ ਫੁਕਰਪੁਣੇ ਦੇ ਵਿੱਚ ਨਹੀਂ ਆਉਣਾ।
ਜੀ,
ਜੇ ਅਸੀਂ ਆਹ tractor ਲਿਆ ਤੇ ਇੱਥੋਂ ਸਾਰੇ ਕੰਮ ਲੈਣੇ ਆ।
ਅਸੀਂ ਕੰਮ ਲਾਓਗੇ ਸਾਰੇ ਇਹਦੇ।
ਹਾਂ, ਇਹ ਨਹੀਂ ਹੈਗਾ ਕਿ 4x4 ਕਰਕੇ ਅਸੀਂ ਸ਼ੋਸ਼ੇਬਾਜ਼ੀ ਕਰਕੇ ਲਿਆ।
ਕਈਆਂ ਨੇ ਕੀ ਹੁੰਦਾ ਵਾ ਕਿ ਆਪਣਾ ਜਿੱਦਾਂ ਤੁਸੀਂ tractor ਲੈ ਕੇ ਆਏ ਹੋ, ਸਾਰੇ ਮੈਂ ਦੇਖੇ ਸਾਰੇ ਛਤਰੀਆਂ ਤੋਂ ਬਗੈਰ ਸੀਗੇ।
ਹਾਂਜੀ,
ਅਕਸਰ ਕਈ ਨੌਜਵਾਨ ਜਾਂਦੇ ਉਸ ਤਰੀਕੇ ਨਾਲ ਕਿ ਉਹ ਆਪਣੇ ਬੂਫਰ ਵਗੈਰਾ, ਡਿੱਕ ਵਗੈਰਾ ਲਗਾ ਕੇ ਲੈ ਕੇ ਆਉਂਦੇ। ਕਈ ਵਾਰ ਮੈਂ ਅਕਸਰ ਵੀਡੀਓ ਦੇਖੀਆਂ ਉਹਨਾਂ ਦੀਆਂ।
ਚਲੋ ਵੀਰ ਜੀ, ਉਹ ਆਪੋ ਆਪਣਾ ਸ਼ੌਂਕ ਆ। ਅਸੀਂ ਸਾਡੇ ਤੋਂ ਪਹਿਲਾਂ ਵੀ Sonalika ਤੁਹਾਨੂੰ ਦੱਸਿਆ 60 ਖਲੋਤਾ ਵਾ, ਅਸੀਂ ਉੱਤੇ ਵੀ ਬੂਫਰ ਨਹੀਂ ਲਾਏ, ਪਰ ਉਹ ਇਹ ਨਹੀਂ ਗੱਲ ਹੈਗੀ ਜੇ ਕਿਸੇ ਨੇ ਲਾਏ ਤੇ ਕੋਈ ਮਾੜੀ ਗੱਲ ਵੀ ਨਹੀਂ, ਚਲੋ ਆਪਣੇ ਕੰਟਰੋਲ ਦੇ ਵਿੱਚ ਕਰੀ ਜਾਣ, ਕੋਈ ਕੁਛ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ। ਹੂੰ
ਤੇ ਸਾਨੂੰ ਨਹੀਂ ਸ਼ੌਂਕ ਐਡਾ ਬੂਫਰ ਲਾਉਣ ਦਾ ਜਾਂ ਕੁਛ, ਸਾਨੂੰ ਤੇ ਇਸ ਤਰ੍ਹਾਂ ਹੀ ਬਸ।
ਹਾਂਜੀ। ਤੇ ਕਈ ਵਾਰ ਜਦੋਂ ਆਪਾਂ ਮੇਲੇ ਜਾਂਦੇ ਨਾ, ਕਿ ਮੇਲਿਆਂ ਦੇ ਵਿੱਚ ਸਭ ਤੋਂ ਵੱਧ ਚੱਲਦਾ ਮਾਝੇ ਵਾਲੇ ਬੜੇ ਮਸ਼ਹੂਰ ਆ ਟ੍ਰੈਂਡ ਦੇ ਵਿੱਚ ਕਿ ਮਾਝੇ ਦੀਆਂ ਟਰਾਲੀਆਂ ਚੱਲ ਜਾਂਦੀਆਂ, ਮਾਝੇ ਵਾਲੇ tractor ਲੈ ਕੇ ਜਾਂਦੇ ਆ। ਤੇ ਅਨੰਦਪੁਰ ਸਾਹਿਬ ਦੇ ਮੇਲੇ ਜਾਂ ਹੋਰ ਕਿਤੇ ਮਨ ਬਣਦਾ ਜਾਂਦੇ ਤੁਸੀਂ?
ਸਾਰੇ ਥਾਵਾਂ ਤੇ ਜਾਂਦੇ ਆ ਵੀਰ ਜੀ। ਮਾਝੇ ਵਾਲੇ ਜਿਹੜੇ ਆ, ਮਾਝੇ ਵਾਲੇ ਨਾ ਤੇ ਕਿਸੇ ਦੀ ਗੱਲ ਜਰਦੇ ਆ ਤੇ ਨਾ ਗੱਲ ਇਹ ਸਹਾਰਦੇ ਆ।
ਹਾਏ ਹਾਏ, ਕੀ ਬਾਤ ਹੈ।
ਦਿਲ ਦੇ ਸੱਚੇ ਸੁੱਚੇ ਬੰਦੇ ਆ ਤੇ ਖੁੱਲੇ ਸੁਭਾਅ ਇਹਨਾਂ ਦੇ ਵੀਰ ਜੀ।
ਮਾਝੇ ਵਾਲੇ ਦੀਆਂ ਕਹਾਵਤਾਂ ਦੀਆਂ ਹੁੰਦੀਆਂ।
ਮੈਂ ਨਾ ਵੀ ਇਹਨਾਂ ਦੇ ਖੁੱਲੇ ਸੁਭਾਅ ਆ, ਇਹਨਾਂ ਦੇ ਦਿਲ ਦੇ ਵਿੱਚ ਰਤਾ ਜਿੰਨਾ ਪਾਪ ਨਹੀਂ ਹੁੰਦਾ।
ਜੀ।
ਕਿਤੇ ਵੇਖ ਲਿਓ ਮਾਝੇ ਵਾਲੇ ਕਿਸੇ ਭੈਣ ਭਰਾ ਨੂੰ ਮਿਲ ਕੇ ਵੇਖ ਲਿਓ।
ਜੀ।
ਇਹ ਇਹਨਾਂ ਦੀ ਬੋਲੀ ਥੋੜੀ ਜਿਹੀ ਖਰਵੀ ਜ਼ਰੂਰ ਆ ਤੇ ਪਰ ਦਿਲ ਨਹੀਂ ਮਾੜਾ।
<laughs> ਜੀ।
ਹਾਂ, ਬੋਲੀ ਇਹਨਾਂ ਦੀ ਰੂਟ ਆ ਥੋੜੀ ਜਿਹੀ ਤੇ ਉਹ ਵੀ ਸਾਡੀ ਨਵੀਂ ਜਿਹੜੀ ਪੀੜ੍ਹੀ ਆ ਉਹਦੀ ਬੋਲੀ ਨਹੀਂ ਰੂਟ ਹੈਗੀ, ਉਹ ਵੀ ਸਹੀ ਹੋ ਗਈ ਆ, ਕੋਈ ਚੱਕਰ, ਵਧੀਆ ਗੱਲ ਆ।
ਜੀ ਜੀ। ਜੀ। ਜੀ ਜੀ, ਧੰਨਵਾਦ ਜੀ। ਜਿਵੇਂ ਕਿਸਾਨਾਂ ਨਾਲ ਗੱਲਬਾਤ ਕਰ ਰਹੇ ਸੀ ਕਿ ਨਵੇਂ tractor ਅੱਜ ਤਰਨਤਾਰਨ ਜ਼ਿਲ੍ਹੇ ਵਿੱਚ ਪਿੰਡ ਪੰਡੋਰੀ ਦੇ ਵਿੱਚ ਲਿਆਂਦੇ ਗਏ ਨੇ, ਤਾਂ ਕੈਮਰਾਮੈਨ ਇੱਕ ਵਾਰ ਸ਼ਾਟ ਦਿਖਾ ਦਿਓ। 4x4 ਜਿਹੜੇ ਚਮਕਦੇ ਨਵਾਂ tractor ਏਜੰਸੀ ਦੇ ਵਿੱਚੋਂ ਗੁਰੂ ਕਿਰਪਾ ਏਜੰਸੀ ਤਰਨਤਾਰਨ ਤੋਂ ਲਿਆਂਦੇ ਗਏ ਨੇ, ਤੇ ਏਜੰਸੀ ਦੇ ਮਾਲਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹ ਸਾਡੇ ਇੰਦਰਜੀਤ ਭਾਜੀ ਆ, ਇਹਨਾਂ ਦੀ ਮਿਹਰਬਾਨੀ ਆ ਜਿਹੜੇ ਇੰਨੇ tractor ਇਕੱਠੇ ਆਏ ਆ।
ਹਾਂਜੀ ਜੀ, ਹਾਂਜੀ, ਹਾਂਜੀ, ਅੱਛਾ ਜੀ,
ਮੈਂ ਪਹਿਲੀ ਵਾਰ ਵੀਰ ਜੀ ਨੂੰ ਮਿਲਿਆ ਤੇ ਗੱਲਬਾਤ ਹੋਈ ਜਦੋਂ ਇਹਨਾਂ ਦਾ ਮੰਨ ਲਓ ਡੀਲ ਕਰਨ ਦਾ ਤਰੀਕਾ ਇੰਨਾ ਕੁ ਵਧੀਆ ਸੀ।
ਜੀ, ਅੱਛਾ ਜੀ,
Sonalika ਤੇ ਅਸੀਂ ਲੈਣਾ Sonalika ਹੀ, ਪਰ ਇਹਨਾਂ ਤੋਂ ਵੀ ਪ੍ਰਭਾਵਿਤ ਹੋ ਗਏ ਕਿ ਇਹਨਾਂ ਸਾਨੂੰ ਡੀਲ ਇਸ ਤਰੀਕੇ ਨਾਲ ਕੀਤਾ ਵੀ ਦਿਲ ਖੁਸ਼ ਹੋ ਗਿਆ ਮਿਲ ਕੇ।
ਜੀ, ਅੱਛਾ ਜੀ।
ਤੇ
ਇੱਕ ਕਿਸਾਨ ਨੇ, ਇੱਕ ਡੀਲਰ ਨੇ, ਏਜੰਸੀ ਵੀ ਵਧੀਆ ਚਲਾ ਰਹੇ। ਮੈਂ ਪਹਿਲਾਂ ਵੀ ਇਹਨਾਂ ਦੀ ਸਟੋਰੀ ਪਿਛਲੇ ਸਾਲ ਵੀ ਕੀਤੀਆਂ ਸੀਗੀਆਂ ਸਟੋਰੀਆਂ ਕਾਫੀ ਇਹਨਾਂ ਦੀਆਂ, ਤੇ ਡੀਲਿੰਗ ਦੀ ਗੱਲ ਚੱਲ ਰਹੀ ਆ ਤਾਂ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ। ਪਹਿਲਾਂ ਤੁਸੀਂ ਡੀਲਿੰਗ ਦੀ ਗੱਲ ਕੀਤੀ ਹੈ ਕਿ ਜਿਹੜੇ ਕਸਟਮਰ ਆਪਣੇ ਕਿਸਾਨ ਨੇ, ਕਿਸਾਨਾਂ ਦੀ ਪਹਿਲੀ ਪਸੰਦ ਕਿਉਂ ਬਣਦੀ ਜਾ ਰਹੀ ਹੈ Sonalika?
ਭਾਜੀ Sonalika ਕਿਸੇ ਗੱਲੋਂ ਫੇਲ ਨਹੀਂ ਹੈਗਾ tractor, ਹਰ ਕੰਮ 'ਚ ਵਧੀਆ ਵਾ, ਹਰ ਕੰਮ 'ਚ, ਟਰਾਲੀ ਤੇ ਲਾ ਲਓ, ਸੁਪਰ ਸੀਡਰ ਤੇ ਲਾ ਲਓ, ਹੱਲਾਂ ਦੇ ਵਾਹੀ 'ਚ ਲਾ ਲਓ, ਕਿਤੇ ਵੀ ਲਾ ਲਓ, ਤੇਲ ਵੀ ਘੱਟ ਖਾਂਦਾ ਵਾ, ਕੰਮ ਵੀ ਕੋਈ ਨਹੀਂ ਕਰਦਾ, ਸਰਵਿਸ ਤੋਂ ਸਿਵਾ ਕੋਈ ਇਹਦਾ ਕੰਮ ਨਹੀਂ ਹੈਗਾ, ਸਰਵਿਸ ਕਰਾਉਣੀ ਪੈਂਦੀ ਬਸ।
ਅੱਛਾ ਜੀ, ਓਕੇ, ਸਰਵਿਸ ਕਰਾਉਣੀ ਪੈਂਦੀ ਹੈ, ਠੀਕ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵਿੰਦਰ ਸਿੰਘ, ਪਿੰਡ ਪੰਡੋਰੀ ਹਸਣ, ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲਾ ਹਾਂ ਅਤੇ ਬੇਨਤੀ ਕਰਦਾ ਹਾਂ ਕਿ ਮੈਂ ਸ਼ੁਰੂ ਤੋਂ ਹੀ ਲਗਭਗ 20-25 ਸਾਲ ਹੋ ਗਏ Sonalika tractor ਪਹਿਲੇ ਮਾਡਲ ਵੀ ਚਲਾਏ ਨੇ, ਪੁਰਾਣਾ ਮਾਡਲ ਵੀ ਜਦੋਂ ਖੱਟਾ tractor ਸੀ ਉਦੋਂ ਵੀ ਚਲਾਇਆ ਹੈ, ਮੁੜ ਕੇ RX 60 ਚਲਾਇਆ ਹੈ ਤੇ ਚੱਲਣ ਦੇ ਵਿੱਚ ਬਹੁਤ ਵਧੀਆ। ਹੁਣ ਸਾਡਾ ਮਨ ਕੀਤਾ ਸੀ ਕਿ ਨਵੀਂ ਤਕਨੀਕ ਜੋ ਇਹਨਾਂ ਨੇ ਕੀਤੀ ਹੈ Sonalika ਵਾਲਿਆਂ ਨੇ, ਇਹਨਾਂ ਦਾ ਨਵਾਂ ਮਾਡਲ tractor ਚਲਾਇਆ ਜਾਵੇ। ਸੋ ਅਸੀਂ 60 tractor DI ਉਹ Sonalika ਤਰਨਤਾਰਨ ਏਜੰਸੀ ਦੇ ਵਿੱਚੋਂ ਖਰੀਦਿਆ ਏ ਤੇ ਬਹੁਤ ਵਧੀਆ ਪਰਫਾਰਮੈਂਸ ਹੈ ਤੇ ਗਾਈਡੈਂਸ ਵੀ ਬਹੁਤ ਵਧੀਆ ਹੈ ਤੇ ਇਹਨਾਂ ਦੀ ਜਿਹੜੀ ਸਰਵਿਸ ਉਹ ਵੀ ਬਹੁਤ ਵਧੀਆ। ਮੈਂ ਬੇਨਤੀ ਕਰਦਾ ਹਾਂ ਵੀਰਾਂ ਭਰਾਵਾਂ ਨੂੰ, ਜਿਨ੍ਹਾਂ ਨੇ ਕਿਤੇ tractor ਬਦਲਣਾ ਹੋਵੇ, ਇੱਕ ਵਾਰੀ Sonalika tractor ਵੀ ਚਲਾ ਕੇ ਦੇਖੋ, ਜੇ ਆਪ ਨੂੰ ਵਧੀਆ ਲੱਗੇ ਤਾਂ ਚਲਾਇਓ। ਵਾਹਿਗੁਰੂ।